ਪਹਿਲੀ ਗੱਲ ਤਾਂ ਜਿਸ हिसाब ਦਾ ਸੀਨੀਅਰ ਲੀਡਰਸ਼ਿਪ ਨੂੰ ਪਾਰਟੀ ਛੋੜਨ ਦਾ ਫੈਸਲਾ ਕੀਤਾ ਗਿਆ ਉਹ ਗੈਰ ਵਿਧਾਨਕਾ ਕਿਉਂਕਿ ਕੱਢਣ ਵਾਲੀ ਬਾਡੀ ਸੰਵਿਧਾਨ ਦੇ ਵਿੱਚ ਕਿਤੇ ਹੈ ਹੀ ਨਹੀਂ ਤੇ ਫਿਰ ਉਹ ਜਿਹੜੀ ਅਨੁਸ਼ਾਸਨੀ ਕਮੇਟੀ ਕਹਿੰਦੇ ਆ ਉਹਨੂੰ ਅਧਿਕਾਰ ਦੇਣ ਵਾਲੀ ਕੋਰ ਕਮੇਟੀ ਵੀ ਵਿਧਾਨ ਚ ਕਿਤੇ ਹੈ ਹੀ ਨਹੀਂ ਤੇ ਜਿਹੜੀਆਂ ਨਾ ਅਧਿਕਾਰ ਦੇਣ ਵਾਲੀ ਬਾਡੀ ਆ ਨਾ ਅਧਿਕਾਰ ਲੈਣ ਵਾਲੀ ਬਾਡੀ ਆ ਫਿਰ ਉਹਦੇ ਕੱਢਣ ਦੇ ਫੈਸਲੇ ਕਿਵੇਂ ਚੈਲ ਹੋ ਸਕਦੇ ਨੇ ਔਰ ਇਸੇ ਕਰਕੇ ਜਿਹੜੇ ਪਾਰਟੀ ਦੇ ਸਰਪ੍ਰਸਤ ਨੇ ਸਾਹ ਸੁਦੇਵ ਸਿੰਘ ਢੀਡਸਾ ਹੋਰਾਂ ਨੇ ਇਹਦਾ ਨੋਟਸ ਲੈਂਦਿਆ ਮਤਲਬ ਉਸ ਫੈਸਲੇ ਨੂੰ ਰੱਦ ਕੀਤਾ ਤੇ ਨਾਲ ਇਹ ਵੀ ਕਿਹਾ ਕਿ ਜਿਹੜੇ ਜਨਰਲ ਡੈਲੀਗੇਟਸ ਨੇ ਅਸੀਂ ਉਹਨਾਂ ਨੂੰ ਸੱਦਾਂਗੇ ਉਹਨਾਂ ਦੇ ਵਿੱਚ ਸੱਦ ਕੇ ਪਾਰਟੀ ਦੀ ਨਵੀਂ ਰੂਪਰੇਖਾ ਤਿਆਰ ਕਰਾਂਗੇ ਜਲਦੀ ਕਿਉਂਕਿ ਪਾਰਟੀ ਹੁਣ ਹੈਡਲੈਸ ਹੋ ਗਈ ਪਾਰਟੀ ਦੀ ਅਗਵਾਈ ਕਰਨ ਬਾਰੇ ਸਾਸ ਵੀਰ ਸਿੰਘ ਬਾਦਲਪੁਰਾ ਤੇ ਜੋ ਸਰਸੇ ਵਾਲੇ ਡੇਰੇ ਵਾਲਿਆਂ ਨਾਲ ਸੰਬੰਧ ਜਗਜਹਰ ਹੋਏ ਨੇ ਮਾਲਾ ਜਿਹੜੇ ਕਿਨੇ ਚਾਸੰਧੀ ਗਵਾ ਜਿਹੜੇ ਨੇ ਉਹਨਾਂ ਨੇ ਜਿਹੜੇ ਲੋਕੇ ਭੇਦ ਉਹ ਪ੍ਰਗਟ ਕੀਤੇ ਨੇ ਉਹਨਾਂ ਤੋਂ ਬਾਅਦ ਤਾਂ ਕੋਈ ਮੇਰਾ ਖਿਆਲ ਹੈ ਕਾਰਨ ਰਹਿਦਾ ਹੀ ਨਹੀਂ ਹੈ ਖਲਾਕੀ ਤੌਰ ਤੇ ਪਾਰਟੀ ਦੀ ਪ੍ਰਧਾਨਗੀ ਦੇ ਬਣਨ ਦਾ ਸਾਸੂ ਵੀ ਅਸੀ ਬਾਦਲਪੁਰਾ ਤੋਂ ਮਾਲਾ ਬੁਤੇ ਪੜਦਾ ਖੋਸ਼ੀ ਕਰਨ ਲਈ ਉਹਨੂੰ ਲੁਕਾਉਣ ਲਈ ਮਾਲਾ ਕੱਢਣ ਕਢਾ ਹੁੰਦਾ ਚੱਕਰ ਚਲਾਤਾ ਤਾਂ ਕਿ ਧਿਆਨ ਲਾਭੇ ਹੋ ਜੇ ਲੋਕਾਂ ਦਾ ਔਰ ਫਿਰ ਵੱਡੀ ਹੈਰਾਨੀ ਵਾਲੀ ਗੱਲ ਇਹ ਆ ਕਿ ਡੇਰਾ ਸਰਸੇ ਵਾਲਿਆਂ ਨਾਲ ਸੰਬੰਧ ਰੱਖਣ ਲਈ ਵਿਚੋਲਗੀ ਕਰਨ ਲਈ ਤਾਲਮੇਲ ਕਰਨ ਲਈ ਚਿੱਠੀਆਂ ਦਾ ਆਦਾਨ ਪ੍ਰਦਾਨ ਕਰਨ ਲਈ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਵਿਅਕਤੀ ਨੂੰ ਮਨ ਦੇ ਘਰੇ ਬੁਲਾ ਕੇ ਇਹ ਸਾਰਾ ਕੁਝ ਕਾਰਵਾਈ ਕੀਤੀ ਗਈ ਇਹ ਹੋਰ ਵੀ ਹੈਰਾਨੀ ਵਾਲੀ ਗੱਲ ਆ ਫਿਰ ਸਰਸੇ ਵਾਲਿਆਂ ਦੇ ਵਿਰੁੱਧ ਦੇ ਵਿੱਚ ਜਿਹੜਾ ਕੇਸ ਪਾਇਆ ਸੀ ਰਜਿੰਦਰ ਸਿੰਘ ਸਿੱਧੂ ਹੋਰਾਂ ਨੇ ਉਨੇ ਜਿਹੜਾ ਸੱਚ ਸਾਹਮਣੇ ਕੀਤਾ ਉਹਨੇ ਹੋਰ ਵੀ ਬਹੁਤ ਵੱਡੇ ਹਿਰਦੇ ਬਲੁnder ਤੇ ਦੁਨੀਆ ਭਰ ਦੇ ਨਾਨਕ ਨਾਮ ਲੈਵਾ ਲੋਕਾਂ ਦੇ ਮਨਾਂ ਦੇ ਵਿੱਚ ਸੋਈਸ ਲਈ ਇਹ ਗੱਲਾਂ ਜਗ ਜਹਰ ਹੋਣ ਤੋਂ ਬਾਅਦ ਕੋਈ ਕਾਰਨ ਨਹੀਂ ਰਿਹਾ ਕਿ ਸਾਸੂਬੀਸੀ ਬਾਦਲ ਹੋਈ ਪੰਥ ਦੀ ਜਥੇਬੰਦੀ ਦੀ ਅਗਵਾਈ ਕਰਨ ਸੋ ਇਸੇ ਕਰਕੇ ਸਾਸ ਸੰਗਰੇਵ ਸਿੰਘ ਢੀਡਸਾ ਹੋਰਾਂ ਨੇ ਮਹਿਸੂਸ ਕੀਤਾ ਕਿ ਹੁਣ ਜਨਰਲ ਡੈਲੀਗੇਟਸ ਬੁਲਾਏ ਬਿਨਾ ਪਾਰਟੀ ਦੀ ਨਵੀਂ ਰੂਪਰੇਖਾ ਤਿਆਰ ਨਹੀਂ ਕੀਤੀ ਜਾ ਸਕਦੀ ਸੋ ਇਹ ਇਹ ਤੋਂ ਪੜ ਕੇ ਫਿਰ ਸਾਧੂ ਦੇ ਅਸੀਂ ਢੀਟ ਸਾਹ ਉਹਨਾਂ ਨੇ ਪਾਰਟੀ ਜੋ ਕੜਤਾ ਮਨ ਲਾਇਆ ਇਸ ਤਰ੍ਹਾਂ ਕਰ ਰਿਹਾ ਜਿਵੇਂ ਪ੍ਰਾਈਵੇਟ ਲਿਮਟਿਡ ਕੰਪਨੀ ਦਾ ਕੋਈ ਸੀਈਓ ਐਚਐਨ ਲੈਂਦਾ ਆਪਣੇ ਡਾਇਰੈਕਟਰਨ ਕੋਲ ਲੱਗਿਆ ਪਾਰਟੀਆਂ ਦੇ ਕਾਨੂੰਨ ਹੁੰਦੇ ਨੇ ਪਾਰਟੀਆਂ ਦਾ ਸੰਵਿਧਾਨ ਹੁੰਦਾ ਪਾਰਟੀਆਂ ਦਾ ਸਿਸਟਮ ਹੁੰਦਾ ਪਾਰਟੀ ਵਿੱਚ ਕੰਮ ਕਰਨ ਵਾਲੇ ਲੋਕਾਂ ਦੀ ਕੰਟ੍ਰਿਬਿਊਸ਼ਨ ਹੁੰਦੀ ਐਵੇਂ ਤਾਂ ਉਹਦੇ ਨਹੀਂ ਮਿਲਦੇ ਐਵੇਂ ਤਾਂ ਪਦਵੀਆਂ ਨਹੀਂ ਮਿਲਦੀਆਂ ਸੋ ਇਸ ਕਰਕੇ ਇਹ ਸਾਰਾ ਕੁਝ ਜਦੋਂ ਇੱਕ ਪ੍ਰਾਈਵੇਟ ਲਿਮਟਿਟਡ ਫਰਮ ਦੀ ਤਰ੍ਹਾਂ ਵਿਵਹਾਰ ਹੋਇਆ ਤਾ ਕੁਦਰਤੀ ਤੌਰ ਤੇ ਉਹਦੀ ਵੀ ਚਰਚਾ ਵੱਡੇ ਪੱਧਰ ਤੇ ਚੱਲ ਰਹੀ ਹੈ ਹਾਂ ਹੁਣ ਅੱਗੇ ਪਾਰਟੀ ਬਣਾਈ ਜਾਏਗੀ ਜਾਂ ਕਿ ਇਕੱਠਾਈ ਕੀਤਾ ਜਾਏਗਾ ਕੀ ਰੂਪਰੇਖਾ ਦੇ ਦੇਖੋ ਇਹ ਤਾਂ ਜਨਰਲ ਡੈਲੀਗੇਟਸ ਫੈਸਲਾ ਕਰਨਗੇ ਕਿ ਕੀ ਕਰਨਾ ਮਤਲਬ ਇਹ ਜ਼ਰੂਰ ਆ ਵੀ ਰੂਪਰੇਖਾ ਨਵੀਂ ਬਣਾਈ ਜਾਏਗੀ ਕਿਉਂਕਿ ਇਹ ਜਿਹੜਾ ਸਿਸਟਮ ਹੁਣ ਬੁਰੀ ਤਰ੍ਹਾਂ ਫੇਲ ਹੋ ਗਿਆ ਕਿਸੇ ਐਜੀਪੀਸੀ ਚੋਣ ਆ ਰਹੀ ਹੈ ਹੁਣ ਕਿਸੇ ਤੁਹਾਡੇ ਵੱਲੋਂ ਲੜੀ ਜਾਏਗੀ ਫਿਰ ਬੁਦਤੀ ਤੌਰ ਤੇ ਸ਼ਰਮਣੀ ਅਕਾਲੀ ਦਲ ਪਹਿਲਾਂ ਵੀ ਐਸਜੀਪੀਐਸ ਦੀਆਂ ਚੋਣਾਂ ਲੜਦਾ ਆਇਆ ਹੁਣ ਵੀ ਅਸੀਂ ਲੜਾਂਗੇ ਸਾਡੀ ਕੋਸ਼ਿਸ਼ ਹੋਏਗੀ ਸਾਡੀ ਅੱਜ ਵੀ ਇਹ ਜਤਨ ਹੈ ਸਾਡਾ ਅੱਜ ਵੀ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ ਕਿ ਸ਼ਰਮਣੀ ਅਕਾਲੀ ਦਲ ਨੂੰ ਇੰਟੈਕਟ ਰੱਖਿਆ ਜਾਵੇ ਸ਼ਰਮਣੀ ਅਕਾਲੀ ਦਲ ਨੂੰ ਫੇਰੂ ਫੇਰੂ ਨਾ ਕੀਤਾ ਜਾਵੇ ਸ਼ਰਮਣੀ ਅਕਾਲੀ ਦਲ ਦੀ ਗਵਾਈ ਐਸੇ ਹੱਥਾਂ ਵਿੱਚ ਲੈਂਦੀ ਜਾਵੇ ਜਿਹੀ ਜੀ ਲੋਕ ਅਕਾਲੀ ਲੀਡਰਸ਼ਿਪ ਚਾਹੁੰਦੇ ਨੇ ਜਹੀ ਜੀ ਲੋਕਾਂ ਦੀ ਅਕਾਲੀ ਲੀਡਰਸ਼ਿਪ ਤੇ ਤਵਕਕਾਂ ਜਿਹੜਾ ਜਾ ਲੋਕ ਮਹਿਸੂਸ ਕਰ ਦਿੰਨੇ ਕਿ ਕਾਲੀਆਂ ਦਾ ਪ੍ਰਧਾਨ ਕਿ ਹੋ ਜਾ ਹੋਵੇ ਉਹਦਾ ਪਹਿਰਾਵਾ ਕਿ ਹੋ ਜਾ ਹੋਵੇ ਉਹਦਾ ਚਾਲ ਚੱਲ ਕੇ ਹੋ ਜਾਵੇ ਉਹਦੀ ਸ਼ੈਲੀ ਕਿ ਹੋ ਜੀ ਹੋਵੇ ਉਹਦਾ ਸਹਿਚਾਰ ਕਿ ਹੋ ਜਾ ਹੋਵੇ ਉਹਦੀ ਕੁਰਬਾਨੀ ਕਿੰਨੀ ਹੋਵੇ ਮਲੇ ਇੱਥੋਂ ਤੱਕ ਕਈ ਵਾਰੀ ਤਾਂ ਟਿਕਟਾਂ ਦੇਣ ਵਾਲੇ ਆਉਦੇਦਾਰੀਆਂ ਦੇਣ ਵਾਲੇ ਪਰਫਾਰਮਰ ਬਲ ਆਪ ਭਾਈ ਜਾਂਦੇ ਸੀ ਕਿ ਤਾਂ ਕਿੰਨੀ ਜ਼ੇਰ ਕੱਟੀਆ ਕਿੰਨਾ ਨੁਕਸਾਨ ਉਠਾਇਆ ਪਾਰਟੀ ਦੇ ਸੰਘਰਸ਼ਾਂ ਦੇ ਵਿੱਚ ਤੇ ਹੁਣ ਜਦੋਂ ਇਹ ਸਾਰਾ ਕੁਝ ਬਦਲ ਗਿਆ ਤਾਂ ਫਿਰ ਲੋਕ ਵੀ ਬਦਲ ਗਏ ਨਹੀਂ ਤਾਂ ਲੋਕ ਜਾਂਦਾ ਦੇ ਤੱਕ ਜਾਂਦੇ ਸੀ ਕਾਲੀ ਦਲ ਦੇ ਹੁਕਮ ਤੇ ਤੇ ਹੁਣ ਲੋਕ ਇੱਕ ਬਟਨ ਦਵਾਨ ਤੱਕ ਤਿਆਰ ਨਹੀਂ ਹੈ ਕਾਲੀ ਦਲ ਦੇ ਕਹਿਣ ਤੇ ਸੋ ਇਸ ਲਈ ਲੋਕਾਂ ਨੇ ਫਿਰ ਮੂਡ ਤਾਂ ਹੀ ਬਦਲਿਆ ਜਦੋਂ ਉਹਨਾਂ ਦੀ ਆਸ ਦੇ ਬਤਕ ਨਹੀਂ ਉਤਰੀ ਲੀਡਰਸ਼ਿਪ ਜਿਸ ਤਰੀਕੇ ਸੇ ਆਪ ਲੋਕ ਨੇ ਸਵਾਲ ਖੜੇ ਕੀਏ ਨਾਗਪੁਰ ਮਿਸ਼ਨ ਕਹਾ ਜਾ ਰਹਾ ਹੈ ਇਸ ਨੂੰ ਕੀ ਕਹਿੰਗੇ ਦੇਖੋ ਜਦੋਂ ਤਾਂ ਵਜ਼ੀਰੀਆਂ ਲੰਦੇ ਸੀ ਸੀਨੀਅਰ ਲੀਡਰਸ਼ਿਪ ਨੂੰ ਪਰੇ ਧਾਕੇ ਉਦੋਂ ਨਾਗਪੁਰ ਮਿਸ਼ਨ ਨਹੀਂ ਸੀ ਆ ਜਦੋਂ ਖੇਤੀ ਸਬੰਧੀ ਕਾਲੇ ਕਾਨੂੰਨ ਬਣੇ ਪਾਰਟੀ ਨੇ ਫੈਸਲਾ ਕੀਤਾ ਇਹਦਾ ਵਿਰੋਧ ਕਰਨਾ ਤੇ ਇਹਨਾਂ ਨੇ ਉਹਦੇ ਸਪੋਰਟ ਕੀਤੀ ਮਤਲਬ ਸਪੋਰਟ ਆਪ ਹੀ ਨਹੀਂ ਕੀਤੀ ਬਲਕਿ ਨਾਲ ਬਾਦਲ ਸਾਹਿਬ ਤੋਂ ਵੀ ਕਰਾਤੀ ਕਿ ਉਦੋਂ ਨਾਲ ਪਰਮਿਸ਼ਨ ਨਹੀਂ ਸੀ ਸੋ ਇਹ ਗੱਲਾਂ ਜਿਹੜੀਆਂ ਮਤਲਬ ਜੇ ਅਸੀਂ ਕਹਿੰਨੇ ਆ ਵੀ ਪਾਰਟੀ ਨੂੰ ਇੰਟਰੈਕਟ ਰੱਖੋ ਪਾਰਟੀ ਨੂੰ ਖੰਡਾਓ ਨਾ ਪਾਰਟੀ ਦੇ ਵਿੱਚ ਅਕਾਲੀ ਸੋਚ ਵਾਲੇ ਕੁਰਬਾਨੀਆਂ ਵਾਲੇ ਸੰਘਰਸ਼ਾਂ ਵਿੱਚ ਕੰਟਰੀਬਿਊਟ ਕਰਨ ਵਾਲੇ ਲੋਕਾਂ ਨੂੰ ਲਿਆਓ ਤੇ ਝੁੰਦਾ ਕਮੇਟੀ ਦੀ ਸਿਫਾਰਸ਼ ਮੰਨ ਕੇ ਫਿਰ ਸਾ ਸੁਵੀਸੀ ਬਾਦਲ ਹੋਣੀ ਤਿਆਗ ਦਿਖਾਉਣ ਲਾਂਬੇ ਹੋਣ ਤਾਕੇ ਪਾਰਟੀ ਮੂਡ ਸਰਜੀਤ ਹੋ ਸਕੇ ਜੋ ਲੋਕ ਚਾਉਂਦੇ ਨੇ ਲੋਕਾਂ ਦੀ ਭਾਵਨਾ ਤਾਂ ਉਹਨੂੰ ਫਿਰ ਇਹ ਕਹਿਦ ਰਹੇ ਨੇ ਜੀ ਇਹ 나ਗਪੁਰ ਦੀ ਸਾਜਸਾ ਜੀ ਇਹ ਭਾਜਪੀ ਦੀ ਸਾਜਸਾ ਜੀ ਜਦੋਂ ਆਪ 나ਗਪੁਰ ਤੋਂ ਫਾਇਦਾ ਲੈ ਉਦੋਂ ਕਿਤੇ ਉਦੋਂ ਫਿਰ 나ਗਪੁਰਾ ਨੇ ਕਰਕੇ ਦਿੱਤੇ ਸੀ ਜਾਂ 나ਗਪੁਰਾ ਨੇ ਭੇਜਿਆ ਸੀ ਇਹਨੂੰ ਜਿਹੜਾ ਪ੍ਰਦੀਪ ਕੁਮਾਰ ਇਹ 나ਗਪੁਰਾ ਨੇ ਸਾਥ ਭੇਜਿਆ ਸੀ ਮਾਲ ਰੋਣੇ ਕਰੇ ਭੇਜਿਆ ਸੀ ਮਤਲਬ ਬਚੋਲਾ ਬਣਾਉਣ ਲਈ